Gianikuldeepsinghgarhgajj ਜਥੇਦਾਰ ਮੰਨਦੇ ਉਹਨਾਂ ਨੂੰ ਕਿ ਨਹੀਂ ਤੁਸੀਂ?
ਮੈਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦਾ। ਗਿਆਨੀ ਹਰਪ੍ਰੀਤ ਸਿੰਘ ਖੁਦ ਬੋਲ ਰਿਹਾ ਵਾ ਵੀ ਮੇਰੀ ਸੈਂਟਰ ਦੇ ਨਾਲ ਸਿੱਧੀ ਗੱਲ ਆ, ਮੈਂ ਅਮਿਤ ਸ਼ਾਹ ਦੇ ਨਾਲ ਗੱਲ ਕਰਦਾ ਵਾਂ।
ਤਾਂ ਲੋਕ ਕਹਿ ਰਹੇ ਨੇ ਕਿ ਬਹੁਤ ਸਿਆਣਪ ਦਾ ਕੰਮ ਕੀਤਾ ਹੈ SGPC ਨੇ। ਜੇ ਕਿਤੇ ਦਿਨੇ ਹੁੰਦਾ ਤਾਂ ਕਹਿੰਦੇ ਖੂਨ ਖਰਾਬਾ ਬੜਾ ਹੋਣਾ ਸੀ, ਬੜੀ ਲਾਲਾ ਲਾਲਾ ਹੋਣੀ ਸੀ, ਬੜੀ ਵੱਢ ਕੱਟ ਹੋਣੀ ਸੀ।
ਕੁਝ ਵੀ ਹੋ ਸਕਦਾ ਸੀ।
ਦਮਦਮੀ ਟਕਸਾਲ ਦੇ ਭਾਈ ਲਹਿਣਾ ਸਿੰਘ ਜੀ ਹਾਅ ਦਾ ਨਾਰਾ ਮਾਰਿਆ ਕਿਹਨਾਂ ਦੇ ਹੱਕ 'ਚ? ਬਾਦਲਾਂ ਦੇ ਹੱਕ 'ਚ, SGPC ਦੇ ਹੱਕ 'ਚ।
ਮੈਂ ਤੇ ਅੱਜ ਕਹਿੰਦਾ ਉਸ ਦਿਨ ਸੁਖਬੀਰ ਸਿੰਘ ਬਾਦਲ ਨੂੰ ਤੇ ਬਾਦਲ ਪਰਿਵਾਰ ਨੂੰ ਜਾਂ ਉਹਨਾਂ ਦੇ ਜਿਹੜੀ ਉਹਨਾਂ ਦੀ ਜੁੰਡਲੀ ਸੀ ਉਹਨਾਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਸੀ। ਉਹਨਾਂ ਦੇ ਸਮੇਂ 'ਚ ਬਹੁਤ ਵੱਡੇ ਵੱਡੇ ਗੁਨਾਹ ਹੋਏ ਨੇ, ਨੇ ਵੀ ਨਹੀਂ ਉਸ ਗੱਲ ਨੂੰ ਲੱਗਣ ਦਿੱਤਾ।
ਕਿਹਦੀ ਹਿੰਮਤ ਹੈ, ਕਿਹਦੀ ਹਿੰਮਤ ਹੈ ਉਹਨੂੰ ਕੱਢ ਜੀ, ਕਿਹਦੀ ਹਿੰਮਤ ਹੈ ਉਹਨਾਂ ਨੂੰ ਛੇਕ ਦੇ? ਤੁਹਾਡੇ ਤਲਖ ਤੇਵਰ ਇਸ ਕਰਕੇ ਨੇ ਕਿ ਬਾਦਲਾਂ ਨੂੰ ਤੁਸੀਂ ਖਤਮ ਵੇਖਣਾ ਚਾਹੁੰਦੇ ਸੀ, ਕਿ ਇਹ ਤਲਖ ਤੇਵਰ ਇਸ ਕਰਕੇ ਨੇ ਕਿ ਹੁਣ ਦੋਹਰੇ ਮਾਪਦੰਡ ਕਿਉਂ?
ਇਹ ਜ਼ਮੀਰਾਂ ਨਹੀਂ ਜਾਗੀਆਂ, ਇਹ ਬੀਜੇਪੀ ਪਿੱਛੇ ਕੰਮ ਕਰ ਰਹੀ ਆ, ਇਹ ਪਿੱਛੇ ਸੈਂਟਰ ਕੰਮ ਕਰ ਰਿਹਾ। ਆਉਣ ਵਾਲੀ 27 ਦੇ ਵਿੱਚ ਇਹ ਸਾਰੇ ਜਿਹੜੇ ਮੁਖੀ ਅੱਜ ਮਰਿਆਦਾ ਦੀਆਂ ਗੱਲਾਂ ਕਰਦੇ ਫਿਰਦੇ, ਇਹਨਾਂ ਨੇ ਬੀਜੇਪੀ ਵਾਸਤੇ ਠੂਠਾ ਫੜ ਕੇ ਪੰਜਾਬ ਦੀ ਗਲੀ ਗਲੀ 'ਚ ਇਹਨਾਂ ਨੇ ਵੋਟਾਂ ਮੰਗਦੇ ਫਿਰਨਾ ਵਾ। ਬਾਦਲਾਂ ਨੂੰ ਪੰਥ ਦੇ ਗਲੋਂ ਲਾਹੁੰਦਿਆਂ ਲਾਹੁੰਦਿਆਂ ਉਹਨਾਂ ਦਾ ਕਬਜ਼ਾ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਲਾਹੁੰਦਿਆਂ ਲਾਹੁੰਦਿਆਂ, ਇਹਦਾ ਮਤਲਬ ਹੈ ਬੀਜੇਪੀ ਨੂੰ ਦੇ ਦੇਣਾ ਸਾਰਾ ਕੁਝ। ਵੀ ਇਹਨਾਂ ਜਥੇਦਾਰਾਂ ਦੀਆਂ ਸਾਂਝਾਂ ਨੇ ਅਮਿਤ ਸ਼ਾਹ ਦੇ ਨਾਲ, ਬੀਜੇਪੀ ਦੇ ਨਾਲ, ਸੈਂਟਰ ਦੇ ਨਾਲ, ਇੱਕ ਵੀ ਉਹਨਾਂ ਦਾ ਢਾਇਆ ਹੋਇਆ ਗੁਰਦੁਆਰੇ ਤੇ ਇੱਕ ਵੀ ਉੱਥੇ ਇੱਟ ਲਵਾਈ ਜਾ ਕੇ। ਜਿੰਨਾ ਜਥੇਬੰਦੀਆਂ ਨੇ ਬਾਦਲਾਂ ਦੇ ਨਾਲ ਉਹਨਾਂ ਦੇ ਰਾਜ ਸਮੇਂ ਏਡੀ ਵੱਡੀ ਲੜਾਈ ਲੜੀ ਆ, ਉਹਨਾਂ ਚੋਂ ਕਿਹੜਾ ਬੋਲਿਆ ਦੱਸੋ? ਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਬੋਲਿਆ ਇਸ ਮਸਲੇ ਤੇ ਕਿਤੇ ਵੀ? ਬੋਲ ਰਹੇ ਨੇ।
ਭਾਈ ਲਹਿਣਾ ਕਿਉਂ ਬੋਲ ਰਹੇ?
ਅਸੀਂ ਬੋਲ ਰਹੇ ਹਾਂ ਵੀ ਜਿਹੜੀ ਬੀਜੇਪੀ ਹੈ ਸਿੱਖਾਂ ਦੀ ਦੁਸ਼ਮਣ ਜਮਾਤ ਆ। ਜਿਹੜਾ ਵੀ ਆਗੂ ਬੀਜੇਪੀ ਦੀ ਸਪੋਰਟ ਨਾਲ ਚੱਲੂਗਾ ਜਾਂ ਕਹੂਗਾ ਸਾਡੀ ਉਹਦੇ ਨਾਲ ਸਿੱਧੀ ਗੱਲ ਆ, ਅਸੀਂ ਉਹਦੇ ਨਾਲ ਬਿਲਕੁਲ ਨਹੀਂ ਖੜਾਂਗੇ। ਉਹ ਧਿਰਾਂ ਪੰਥਕ ਤਾਂ ਸੀ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਵੀ ਇਹ ਇਦਾਂ ਦਾ ਸਟੈਂਡ ਲੈਂਦੀਆਂ ਤੇ।
ਇਹਦਾ ਮਤਲਬ ਤੁਸੀਂ ਉਹਨਾਂ ਨੂੰ ਬੀਜੇਪੀ ਵਾਲੇ ਕਹਿ ਰਹੇ ਹੋ। ਗਰਜਵੇਂ ਬੋਲਾਂ ਦੇ ਵਿੱਚ ਬੜੇ ਤਿੱਖੇ ਪ੍ਰਹਾਰ ਕਰ ਰਹੇ ਹੋ, ਬੜੇ ਤਲਖ ਤੇਵਰਾਂ ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ।
ਹਾਂ ਹਾਂ,
ਤੁਸੀਂ ਕਿਹੜੀ ਏਜੰਸੀ 'ਚ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮੀ ਟਕਸਾਲ ਦੇ ਭਾਈ ਲਹਿਣਾ ਸਿੰਘ ਜੀ, ਜਿਨ੍ਹਾਂ ਨੇ ਅੱਜ ਹਾਅ ਦਾ ਨਾਰਾ ਮਾਰਿਆ ਕਿਹਨਾਂ ਦੇ ਹੱਕ 'ਚ? ਬਾਦਲਾਂ ਦੇ ਹੱਕ 'ਚ, SGPC ਦੇ ਹੱਕ 'ਚ। ਅਸੀਂ ਇਹਨਾਂ ਤੋਂ ਜਾਣਾਂਗੇ ਕਿ ਜਦ ਸਾਰੇ ਹੀ ਉਹਨਾਂ ਦੇ ਖਿਲਾਫ ਚੱਲ ਰਹੇ ਨੇ ਤਾਂ ਆਖਰ ਭਾਈ ਲਹਿਣਾ ਜੀ ਹਾਅ ਦਾ ਨਾਰਾ ਉਹਨਾਂ ਦੇ ਹੱਕ 'ਚ ਕਿਉਂ ਮਾਰੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕਿੱਧਰ ਨੂੰ ਹਵਾ ਚੱਲ ਪਈ ਦਮਦਮੀ ਟਕਸਾਲ ਦੀ? ਤੇ ਜਿਹੜੇ ਬਾਦਲਾਂ ਦਾ ਜ਼ਿਕਰ ਕਰਦੇ ਸੀ ਤੁਸੀਂ, ਅਕਸਰ ਉਹਨਾਂ ਨੂੰ ਕੋਸਦੇ ਹੁੰਦੇ ਸੀ, ਤੇ ਅੱਜ ਉਹਨਾਂ ਦੇ ਹੱਕ 'ਚ ਚੱਲਣ ਰਹੇ ਹੋ, ਕਹਿੰਦੇ ਹੋ ਵੀ ਮਾੜੀ ਹੋ ਰਹੀ ਹੈ।
ਨਹੀਂ ਦੇਖੋ ਰਿਸ਼ਪਾਲ ਜੀ, ਇਹਦੇ ਵਿੱਚ ਬਾਦਲਾਂ ਦੀ ਹਾਲ ਹੀ ਨਾਰਾ ਮਾਰਨ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਇਹ ਮੈਂ ਤੇ ਵਾਰ-ਵਾਰ ਇਹ ਗੱਲ ਕਹਿਣਾ ਵਾਂ ਵੀ ਜੋ ਕੁਛ ਵੀ 2 ਤਰੀਕ ਵਾਲੀ ਉਹ ਜੋ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਬਾਦਲਾਂ ਨੂੰ ਜਦੋਂ ਸੱਦਿਆ ਗਿਆ ਵਾ ਤੇ ਉਦੋਂ ਹੀ ਜਿਹੜਾ ਫੈਸਲਾ ਵਾ ਬਹੁਤ ਕਮਜ਼ੋਰ ਲਿਆ ਗਿਆ ਵਾ। ਮੈਂ ਤੇ ਅੱਜ ਕਹਿੰਦਾ ਉਸ ਦਿਨ ਸੁਖਬੀਰ ਸਿੰਘ ਬਾਦਲ ਨੂੰ ਤੇ ਬਾਦਲ ਪਰਿਵਾਰ ਨੂੰ ਜਾਂ ਉਹਨਾਂ ਦੇ ਜਿਹੜੀ ਉਹਨਾਂ ਦੀ ਜੁੰਡਲੀ ਸੀ ਉਹਨਾਂ ਨੂੰ ਪੰਥ ਚੋਂ ਛੇਕ ਦੇਣਾ ਚਾਹੀਦਾ ਸੀ। ਉਹਨਾਂ ਦੇ ਸਮੇਂ 'ਚ ਬਹੁਤ ਵੱਡੇ ਵੱਡੇ ਗੁਨਾਹ ਹੋਏ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਮੈਂ ਤੇ ਅੱਜ ਵੀ ਕਹਿੰਦਾ ਵਾਂ ਵੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਛੇਕੋ ਜਾਂ ਉਹਨੂੰ ਅਕਾਲੀ ਦਲ ਦੇ ਵਿੱਚੋਂ ਕੱਢੋ, ਉਹਨੂੰ ਵਿੱਚ ਰੱਖਿਆ ਗਿਆ ਤੁਸੀਂ ਕਿਸੇ ਬੰਨੇ ਵੀ ਨਹੀਂ ਉਸ ਗੱਲ ਨੂੰ ਲੱਗਣ ਦਿੱਤਾ।
ਕਿਹਦੀ ਹਿੰਮਤ ਹੈ, ਕਿਹਦੀ ਹਿੰਮਤ ਹੈ ਉਹਨੂੰ ਕੱਢ ਜੀ, ਕਿਹਦੀ ਹਿੰਮਤ ਹੈ ਉਹਨਾਂ ਨੂੰ ਛੇਕ ਦੇ?
ਜਿਹੜੇ ਅੱਜ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਉਦਣ ਪਾਵਰ ਸੀ, ਉਦਣ ਉਹਨਾਂ ਦੇ ਕੋਲ ਸ਼ਕਤੀ ਸੀ, ਉਦਣ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖਲੋਤੇ ਹੋਏ ਸੀ।
ਹੂੰ
ਜਦੋਂ ਉਹ ਕਹਿੰਦੇ ਸੀ ਉਂਗਲ ਕਰਕੇ ਗੱਲ ਨਹੀਂ ਕਰਨੀ, ਐਦਾਂ ਨਹੀਂ ਕਰਨੀ, ਬਹੁਤ ਵਧੀਆ ਕਰ ਰਹੇ ਸੀ ਔਰ ਉਹਦਾ ਬੜਾ ਵਧੀਆ ਸੁਨੇਹਾ ਕੌਮ ਦੇ ਵਿੱਚ ਜਾ ਰਿਹਾ ਸੀ। ਉਦਣ ਛੇਕਦੇ ਉਹਨੂੰ ਉੱਥੋਂ, ਉਹਨੂੰ ਕੱਢਦੇ, ਅਕਾਲੀ ਦਲ ਦੇ ਗਲੋਂ ਲਾਹੁੰਦੇ। ਉਦਣ ਤੋਂ ਉਹਨੇ ਆਪਣੇ ਗੁਨਾਹ ਮੰਨੇ ਉੱਥੇ ਵੀ ਹਾਂ ਆਹ ਵੀ ਗੁਨਾਹ ਸਾਡੇ ਕੋਲੋਂ ਹੋਇਆ, ਆਹ ਵੀ ਗੁਨਾਹ ਸਾਡੇ ਕੋਲੋਂ ਹੋਇਆ। ਉਦੋਂ ਮੌਕਾ ਸੀ, ਬਾਅਦ ਵਿੱਚ ਕਰਨ ਦੀ ਕੀ ਲੋੜ ਸੀ? ਮੇਰੇ ਕਹਿਣ ਦਾ ਮਤਲਬ ਆ ਵੀ ਜਦੋਂ ਉਦਣ ਤੁਸੀਂ ਬਾਦਲਾਂ ਨੂੰ ਖਤਮ ਕਰ ਸਕਦੇ ਸੀ, ਕੀਤਾ ਕਿਉਂ ਨਹੀਂ?
ਤੁਹਾਡੇ ਤਲਖ ਤੇਵਰ ਇਸ ਕਰਕੇ ਨੇ ਕਿ ਬਾਦਲਾਂ ਨੂੰ ਤੁਸੀਂ ਖਤਮ ਵੇਖਣਾ ਚਾਹੁੰਦੇ ਸੀ, ਕਿ ਇਹ ਤਲਖ ਤੇਵਰ ਇਸ ਕਰਕੇ ਨੇ ਕਿ ਹੁਣ ਦੋਹਰੇ ਮਾਪਦੰਡ ਕਿਉਂ? ਜੇ ਬਾਦਲ
ਹਾਂ, ਇਹ ਦੋਹਰੇ ਮਾਪਦੰਡ, ਜਿਹੜੇ ਦੋਹਰੇ ਮਾਪਦੰਡ ਹੈ। ਤੁਸੀਂ ਅਕਾਲ ਤਖਤ ਸਾਹਿਬ ਤੋਂ ਬਾਦਲਾਂ ਨੂੰ ਕਰਦੇ ਖਤਮ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਂਦੇ।
ਹੂੰ
ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ, ਖੇਤਰੀ ਪਾਰਟੀ ਨੂੰ, ਪੰਥ ਦੀ ਪਾਰਟੀ ਨੂੰ, ਭਾਵੇਂ ਬੜੇ ਲੰਮੇ ਸਮੇਂ ਤੋਂ ਪੰਥ ਵਾਸਤੇ ਇਸ ਪਾਰਟੀ ਨੇ ਕੁਝ ਨਹੀਂ ਕੀਤਾ, ਸਾਨੂੰ ਪਤਾ ਸਮੇਂ-ਸਮੇਂ ਇਹਨਾਂ ਨੇ ਪਿੱਠ ਦੇ ਵਿੱਚ, ਪੰਥ ਦੇ ਪਿੱਠ 'ਚ ਛੁਰਾ ਮਾਰਿਆ, ਪਰ ਇਹਦਾ ਪਿਛੋਕੜ ਤੇ ਉਹੀ ਆ ਨਾ ਜੋ ਹੈਗਾ, ਜੋ ਆਪਾਂ ਸਾਰੇ ਚਾਹੁੰਦੇ ਆ।
ਜੀ ਜੀ ਹੂੰ
ਤੇ ਇਹਨਾਂ ਨੂੰ ਗਲੋਂ ਲਾਹ ਕੇ ਤੇ ਇੱਕ ਨਵਾਂ ਅਕਾਲ ਤਖਤ ਸਾਹਿਬ ਤੋਂ ਆਪਣਾ ਪ੍ਰਧਾਨ ਦਿੱਤਾ ਜਾਂਦਾ, ਕੋਈ ਚੰਗੇ ਜੀਵਨ ਵਾਲਾ ਦਿੱਤਾ ਜਾਂਦਾ। ਉਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੁਝ ਵੀ ਕੀਤਾ ਜਾ ਸਕਦਾ ਸੀ।
ਦੇਖੋ ਭਾਈ ਜੀ,
ਮੇਰੇ ਕਹਿਣ ਦਾ ਮਤਲਬ ਆ ਵੀ ਕੀਤਾ ਵੀ ਕੁਝ ਨਹੀਂ।
ਭਾਈ ਸਾਹਿਬ, ਜੇ ਜ਼ਮੀਰਾਂ ਜਾਗ ਹੀ ਪਈਆਂ ਨੇ ਤਾਂ ਮੇਰੀ ਖਿਆਲ ਹੈ ਕਿ ਤੁਹਾਨੂੰ ਵੀ ਇਸ ਚੀਜ਼ ਦੇ ਉੱਤੇ ਹਾਮੀ ਭਰਨੀ ਚਾਹੀਦੀ ਹੈ ਕਿ ਸੁੱਖ
ਕਾਹਦੀਆਂ, ਵੇਖੋ ਰਿਸ਼ਪਾਲ ਜੀ, ਕਾਹਦੀਆਂ ਜ਼ਮੀਰਾਂ ਜਾਗ ਪਈਆਂ ਵਾ, ਕਾਹਦੀਆਂ ਜਥੇ?
ਨਿਹੰਗ ਜਥੇਬੰਦੀਆਂ, ਪੰਥਕ ਜਥੇਬੰਦੀਆਂ ਔਰ ਖਾਸ ਕਰਕੇ ਬਾਬਾ ਬਲਬੀਰ ਸਿੰਘ ਜੀ ਬੁੱਢਾ ਦਲ, ਸੋ ਉਹਨਾਂ 96 ਕਰੋੜੀ ਨੇ ਜਿਹੜੇ ਵੇਖੋ ਸ਼ਰ
ਹੂੰ ਹੂੰ ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਵੀ ਇਹ ਜ਼ਮੀਰਾਂ ਹੁਣ ਜਾਗਣੀਆਂ ਸੀ?
ਹੂੰ
ਜਿਹੜੀਆਂ ਇਹ ਜ਼ਮੀਰਾਂ ਨਹੀਂ ਜਾਗੀਆਂ, ਇਹ ਬੀਜੇਪੀ ਪਿੱਛੇ ਕੰਮ ਕਰ ਰਹੀ ਆ, ਇਹ ਪਿੱਛੇ ਸੈਂਟਰ ਕੰਮ ਕਰ ਰਿਹਾ। ਜ਼ਮੀਰਾਂ ਜਾਗਣੀਆਂ ਹੁੰਦੀਆਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਜਾਗਦੀਆਂ।
ਤੇ ਦਮਦਮੀ ਟਕਸਾਲ ਨੇ ਬੀਜੇਪੀ ਲਈ ਕੰਮ ਨਹੀਂ ਕੀਤਾ।
ਕੀ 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 ਗੁਰੂ ਗ੍ਰੰਥ ਸਾਹਿਬ ਦੀ, ਇੱਕ ਮਿੰਟ, ਕੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਵੀ ਵੱਡਾ ਹੁਣ ਮਰਿਆਦਾ ਦਾ ਘਾਣ ਹੋ ਗਿਆ? ਉਹ ਤੋਂ ਵੱਡਾ ਘਾਣ ਹੋ ਗਿਆ? ਉਦੋਂ ਨਹੀਂ ਜ਼ਮੀਰਾਂ ਜਾਗੀਆਂ, ਅੱਜ ਕਿੱਦਾਂ ਜ਼ਮੀਰਾਂ ਜਾਗ ਪਈਆਂ?
ਪਰ ਭਾਈ ਲਹਿਣਾ ਜੀ, ਦਮਦਮੀ ਟਕਸਾਲ ਨੇ ਮਹਾਰਾਸ਼ਟਰ ਦੇ ਵਿੱਚ ਕੀ ਗੱਲ ਹੈ, ਮਹਾਰਾਸ਼ਟਰ ਦੇ ਵਿੱਚ ਤੁਸੀਂ ਸਾਥ ਨਹੀਂ ਦਿੱਤਾ, ਮਹਾਰਾਸ਼ਟਰ ਦੇ ਵਿੱਚ ਦਮਦਮੀ ਟਕਸਾਲ ਨੇ ਬੀਜੇਪੀ ਦਾ ਪ੍ਰਚਾਰ ਨਹੀਂ ਕੀਤਾ।
ਹਾਂ, ਅਸੀਂ
ਦਮਦਮੀ ਟਕਸਾਲ ਅੱਜ ਕਹਿ ਰਹੀ ਹੈ ਅਸੀਂ ਗੱਠਜੋੜ ਪੰਜਾਬ ਦੇ ਵਿੱਚ ਇਲੈਕਸ਼ਨ ਲੜਾਂਗੇ, ਤੁਸੀਂ ਤੇ ਮੁੱਖ ਮੰਤਰੀ ਦੇਣ ਲੱਗਿਆ ਬੀਜੇਪੀ ਦੇ ਵਿੱਚੋਂ।
ਬਾਬਾ ਹਰਨਾਮ ਸਿੰਘ ਦਾ ਖੁੱਲ੍ਹ ਕੇ ਵਿਰੋਧ ਕੀਤਾ। ਅਸੀਂ ਬਾਬਾ ਹਰਨਾਮ ਸਿੰਘ ਦਾ ਖੁੱਲ੍ਹ ਕੇ ਵਿਰੋਧ ਕੀਤਾ, ਕਿਉਂ ਨਹੀਂ ਕੀਤਾ? ਸਭ ਤੋਂ ਪਹਿਲੀ ਵੀਡੀਓ ਸਾਡੀ ਆਈ ਆ ਵੀ ਇਹ ਬਾਬਾ ਹਰਨਾਮ ਸਿੰਘ ਨੇ ਬਿਲਕੁਲ ਦਮਦਮੀ ਟਕਸਾਲ ਦੇ ਸਿਧਾਂਤਾਂ ਦੇ ਉਲਟ ਜਾ ਕੇ ਬੀਜੇਪੀ ਦੀ ਹਮਾਇਤ ਕੀਤੀ। ਮੈਂ ਇਹ ਗੱਲ ਕਹਿਣਾ, ਆਉਣ ਵਾਲੀ 27 ਦੇ ਵਿੱਚ ਇਹ ਸਾਰੇ ਜਿਹੜੇ ਮੁਖੀ ਅੱਜ ਮਰਿਆਦਾ ਦੀਆਂ ਗੱਲਾਂ ਕਰਦੇ ਫਿਰਦੇ, ਇਹਨਾਂ ਨੇ ਬੀਜੇਪੀ ਵਾਸਤੇ ਠੂਠਾ ਫੜ ਕੇ ਪੰਜਾਬ ਦੀ ਗਲੀ ਗਲੀ 'ਚ ਇਹਨਾਂ ਨੇ ਵੋਟਾਂ ਮੰਗਦੇ ਫਿਰਨਾ ਵਾ। ਬਾਦਲਾਂ ਨੂੰ ਪੰਥ ਦੇ ਗਲੋਂ ਲਾਹੁੰਦਿਆਂ ਲਾਹੁੰਦਿਆਂ ਉਹਨਾਂ ਦਾ ਕਬਜ਼ਾ ਅਕਾਲ ਤਖਤ ਸਾਹਿਬ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ ਲਾਹੁੰਦਿਆਂ ਲਾਹੁੰਦਿਆਂ, ਇਹਦਾ ਮਤਲਬ ਹੈ ਬੀਜੇਪੀ ਨੂੰ ਦੇ ਦੇਣਾ ਸਾਰਾ ਕੁਝ। ਕੀ ਹੈ ਗਿਆਨੀ ਹਰਪ੍ਰੀਤ ਜਿਹੜਾ ਸ਼ਰੇਆਮ ਵੀਡੀਓ ਦੇ ਵਿੱਚ ਕਹਿ ਰਿਹਾ ਵਾ, ਸਾਰਿਆਂ ਦੇ ਸਾਹਮਣੇ ਕਹਿ ਰਿਹਾ ਵੀ ਮੇਰੀ ਸੈਂਟਰ ਨਾਲ ਸਿੱਧੀ ਗੱਲ ਆ, ਮੇਰੀ ਸਾਡੀ ਗੱਲ ਹੈਗੀ ਆ ਤੇ ਹੈਗੀ ਆ, ਉਹ ਮੰਨ ਰਿਹਾ, ਉਹਦੀਆਂ ਵੀਡੀਓ ਲੀਕ ਹੋ ਚੁੱਕੀਆਂ, ਸਾਹਮਣੇ ਆ ਚੁੱਕੀਆਂ, ਮੇਰੀ ਅਮਿਤ ਸ਼ਾਹ ਦੇ ਨਾਲ ਗੱਲ ਹੁੰਦੀ ਆ।
ਅੱਛਾ
ਇੱਕ ਨਹੀਂ, ਕੀ ਮਤਲਬ ਤੁਸੀਂ ਐਡੀਆਂ ਵੱਡੀਆਂ ਪਦਵੀਆਂ ਤੇ ਤਾਂ ਤੁਹਾਨੂੰ ਲਾਇਆ ਗਿਆ ਵੀ ਤੁਸੀਂ ਸੈਂਟਰ ਦੇ ਨਾਲ ਸਾਂਝਾਂ ਪਾਓ ਆਪਣੀਆਂ?
ਬਾਬਾ ਜੀ, ਤੁਹਾਡੀ ਪਦਵੀ ਹੈ ਜਿਹੜੀ, ਤੁਹਾਡੀ ਪਦਵੀ ਦੇ ਮੁਤਾਬਕ ਤੁਹਾਡੇ ਨਾਲ ਬਹਿਣ ਖਲੋਣ ਵਾਲੇ ਜਿਹੜੇ ਲੋਕ ਨੇ, ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਲੋਕ ਨੇ, ਉਹ ਵੀ ਜਾਂ ਤਾਂ ਸਟੇਟ ਲੈਵਲ ਦੇ ਹੋਣਗੇ ਜਾਂ ਡਿਸਟ੍ਰਿਕਟ ਲੈਵਲ ਦੇ ਹੋਣਗੇ। ਇਹ ਤੇ ਹੈ ਨਹੀਂ ਕਿ ਅਸੀਂ ਪਿੰਡ ਦੇ ਲੋਕਾਂ ਨਾਲ ਗੱਲ ਕਰਨੀ। ਜਦੋਂ ਕੌਮ ਦਾ ਜਥੇਦਾਰ ਆ, ਜੇਕਰ ਕੌਮ ਦਾ ਜਥੇਦਾਰ ਦੇਸ਼ ਦੇ ਕਿਸੇ ਆਗੂ ਨਾਲ ਗੱਲ ਕਰਦਾ ਤਾਂ ਉਹਦੇ 'ਚ ਮਾੜੀ ਗੱਲ ਕੀ ਆ? ਉਹਦੇ ਰਿਲੇਸ਼ਨ ਵੱਡੇ ਆ, ਕੀ ਹੈ?
ਤੇ ਕਿਹੜੀ ਗੱਲ ਕੀਤੀ ਆ? ਕਿਹੜੀ ਗੱਲ ਕੀਤੀ? ਕਿਹੜਾ ਪੰਥ ਦਾ ਮੁੱਦਾ ਰੱਖਿਆ ਉਹਦੇ ਨਾਲ? ਇਹ ਜਦੋਂ ਵੀ ਕੋਈ ਕੌਮ ਦਾ ਆਗੂ ਕਿਸੇ ਸਰਕਾਰ ਨਾਲ, ਕਿਸੇ ਵੱਡੀ ਸ਼ਖਸੀਅਤ ਦੇ ਨਾਲ ਬੈਠਦਾ ਕੰਟਰੀ ਲੈਵਲ ਦੀ, ਤਾਂ ਉਹਦੇ ਨਾਲ ਕੋਈ ਗੱਲ ਲੈ ਕੇ ਬੈਠਦਾ ਵਾ, ਉਹਦੇ ਨਾਲ ਸਾਂਝਾਂ ਪਾਉਣ ਵਾਸਤੇ ਥੋੜਾ ਬੈਠਦਾ, ਉਹਦੇ ਨਾਲ ਫੋਨ ਕਰਨ ਵਾਸਤੇ ਥੋੜਾ ਬੈਠਦਾ, ਲੋਕਾਂ ਨੂੰ ਦੱਸਣ ਵਾਸਤੇ ਥੋੜਾ ਬੈਠਦਾ ਵੀ ਮੇਰੀ ਉਹਦੇ ਨਾਲ ਵੀ ਗੱਲ ਹੁੰਦੀ, ਮੇਰੀ ਫਲਾਣੇ ਦੇ ਨਾਲ ਵੀ ਗੱਲ ਹੁੰਦੀ ਆ।
ਅੱਛਾ, ਮੈਨੂੰ ਇਹ ਦੱਸੋ, ਉਹਨਾਂ ਕੁਛ ਨਾ ਕੁਛ ਨਾ ਕੁਛ ਤੇ ਕੌਮ ਦਾ ਭਲਾ ਹੋਇਆ ਹੋਊ ਨਾ ਉਹਦੇ ਨਾਲ।
ਨਹੀਂ, ਕੀ ਕੀ ਹੋਇਆ ਦੱਸੋ, ਦੱਸੋ ਕੀ ਕੀ ਤੁਰਿਆ, ਕੌਣ ਬਾਹਰ ਆਇਆ, ਕੀ ਹੋਇਆ, ਕੌਣ ਬਾਹਰ ਆਇਆ ਦੱਸੋ?
ਬੰਦੀ ਸਿੰਘਾਂ ਬਾਰੇ ਕੋਈ ਗੱਲ ਅੱਗੇ ਤੁਰੀ ਹੋਏਗੀ, ਬੰਦੀ ਸਿੰਘਾਂ ਦੀ ਗੱਲ ਅੱਗੇ ਤੁਰੀ ਹੋਏਗੀ, ਕੁਛ ਨਾ ਕੁਛ ਤਾਂ ਤੁਰੂਗਾ।
ਉਹ ਤੇ ਸਗੋਂ ਨਹੀਂ ਰਿਸ਼ਪਾਲ ਜੀ, ਸਗੋਂ ਉਹਨਾਂ ਨੇ ਤੇ ਕਿਹਾ ਸੀ ਵੀ ਅਸੀਂ 550 ਸਾਲ ਤੇ ਜਦੋਂ ਉਹ ਮਨਾਵਾਂਗੇ ਗੁਰੂ ਨਾਨਕ ਸਾਹਿਬ ਦਾ ਜਦੋਂ ਪ੍ਰਕਾਸ਼ ਪੁਰਬ ਆਊਗਾ, ਅਸੀਂ ਬੰਦੀ ਸਿੰਘ ਕਰਾਂਗੇ, ਤੇ ਇਹਨਾਂ ਨਾਲ ਮੀਟਿੰਗਾਂ ਤੋਂ ਬਾਅਦ 'ਚ ਤੇ ਉਹ ਵੀ ਸਭ ਕੁਝ ਮੁੱਕਰ ਗਿਆ।
ਅੱਛਾ ਪਹਿਲਾਂ ਨਾ ਜੀ ਮੈਨੂੰ ਇਹ ਦੱਸੋ ਕਿ ਜਿੱਦਾਂ ਹੁਣ ਹਰਿਆਣੇ ਦੀ ਗੱਲ ਕਰੀਏ, ਅਸੀਂ ਗੱਲ ਕਰ ਲੈਂਦੇ ਹਾਂ ਦਿੱਲੀ ਦੀ, ਅਸੀਂ ਗੱਲ ਕਰ ਲੈਂਦੇ ਹਾਂ ਮਹਾਰਾਸ਼ਟਰ ਦੀ, ਇਹਨਾਂ ਸਾਰੀਆਂ ਸਟੇਟਾਂ ਦੇ ਵਿੱਚ ਬੀਜੇਪੀ ਜਿਹੜੀ ਹੈ, ਅਸੀਂ ਅਕਸਰ ਕਹਿ ਦਿੰਦੇ ਜੀ ਇਹਨਾਂ ਨੇ ਕਮੇਟੀ ਜਿਹੜੀ ਹੈ ਉੱਥੇ ਬਣਾ ਦਿੱਤੀ ਹੈ ਜਾਂ ਬੀਜੇਪੀ ਦੇ ਕਬਜ਼ੇ 'ਚ ਆ ਗਏ ਗੁਰਧਾਮ ਜਿਹੜੇ ਨੇ ਸਾਰੇ ਬੀਜੇਪੀ ਦੇ ਕਬਜ਼ੇ 'ਚ ਆ ਗਏ ਨੇ, ਸਾਨੂੰ ਜੀ ਹੁਣ ਪੰਜਾਬ ਤੋਂ ਖਤਰਾ ਹੈ।
ਹਾਂ,
ਕੀ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਤੇ ਮਹਾਰਾਸ਼ਟਰ ਦੇ ਵਿੱਚ ਰਾਤੋਂ ਰਾਤ ਹੀ ਸਾਰਾ ਕੁਝ ਹੋ ਗਿਆ? ਕੀ ਗੱਲ ਉਦੋਂ ਸ਼੍ਰੋਮਣੀ ਅਕਾਲੀ ਦਲ ਨਹੀਂ ਸੀ ਹੈਗੀ? ਉਦੋਂ ਜਿਹੜੇ ਸੀ ਤਖਤ ਸਾਹਿਬ ਦੇ ਜਥੇਦਾਰ ਨਹੀਂ ਸੀ ਹੈਗੇ? ਉਦੋਂ ਦਮਦਮੀ ਟਕਸਾਲ ਨਹੀਂ ਸੀ ਹੈਗੀ? ਉਦੋਂ ਭਾਈ ਲਹਿਣਾ ਸਿੰਘ ਨਹੀਂ ਸੀ ਹੈਗੇ? ਤੁਸੀਂ ਕਿਉਂ ਨਹੀਂ ਬੋਲਦੇ ਉਦੋਂ?
ਅਸੀਂ ਸਮੇਂ-ਸਮੇਂ ਦੇ ਨਾਲ ਬਿਲਕੁਲ ਵਿਰੋਧ ਕੀਤਾ ਤੁਹਾਡੇ ਤੇ, ਅਸੀਂ ਖੁਦ ਸਟੂਡੀਓ 'ਚ ਜਾ ਕੇ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੇ। ਰਿਚਪਾਲ ਜੀ, ਤੁਸੀਂ ਆਪਣੀਆਂ ਸਾਰੀਆਂ ਵੀਡੀਓ ਅੱਗੇ ਲਿਆ ਸਕਦੇ, ਅਸੀਂ ਉਹੀ ਤੇ ਗੱਲ ਕਰਦੇ। ਤੁਸੀਂ ਮੈਨੂੰ ਦੱਸੋ ਵੀ ਇਹਨਾਂ ਜਥੇਦਾਰਾਂ ਦੀਆਂ ਸਾਂਝਾਂ ਨੇ ਅਮਿਤ ਸ਼ਾਹ ਦੇ ਨਾਲ, ਬੀਜੇਪੀ ਦੇ ਨਾਲ, ਸੈਂਟਰ ਦੇ ਨਾਲ, ਇੱਕ ਵੀ ਉਹਨਾਂ ਦਾ ਢਾਇਆ ਹੋਇਆ ਗੁਰਦੁਆਰੇ ਤੇ ਇੱਕ ਵੀ ਉੱਥੇ ਇੱਟ ਲਵਾਈ ਜਾ ਕੇ? ਇਹਨਾਂ ਨੇ ਕਦੀ ਗੱਲ ਕੀਤੀ ਵੀ ਸਾਡਾ ਇੱਥੇ ਹਰਿਦੁਆਰ ਦੇ ਕੰਢੇ ਦੇ ਉੱਪਰ ਸਾਡਾ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਸੀ, ਕਿੱਥੇ ਆ? ਇੱਕ ਵਾਰੀ ਵੀ ਗਿਆਨੀ ਹਰਪ੍ਰੀਤ ਸਿੰਘ ਖਲੋਤਾ ਉੱਥੇ ਜਾ ਕੇ? ਇੱਕ ਵਾਰੀ ਵੀ ਉੱਥੇ ਜਾ ਕੇ ਸੰਤ ਬਾਬਾ ਹਰਨਾਮ ਸਿੰਘ ਜਿਹੜੇ ਭਿੰਡਰਾਂ ਵਾਲੇ ਆਪਣੇ ਆਪ ਨੂੰ ਕਹਿ ਰਹੇ ਨੇ, ਦਮਦਮੀ ਟਕਸਾਲ ਦੇ ਮੁਖੀ ਨੇ ਧੁੰਮਾ ਜੀ, ਇੱਕ ਵਾਰੀ ਵੀ ਉੱਥੇ ਜਾ ਕੇ ਹਰ ਕੀ ਪੌੜੀ ਤੇ ਖਲੋਤੇ ਜਾ ਕੇ ਵੀ ਇੱਥੇ ਸਾਡਾ ਗੁਰਦੁਆਰਾ ਸੀ? ਫਿਰ ਇਹਨਾਂ ਦੀਆਂ ਸਾਂਝਾਂ ਕਾਹਦੇ ਵਾਸਤੇ ਆ ਦੱਸੋ, ਕਾਹਦੇ ਲਈ ਲੈ ਰਹੇ ਉਹਨਾਂ ਨਾਲ ਸਾਂਝਾਂ ਕਰ ਰਹੇ ਨੇ?
ਆ ਜਿਹੜੀ ਤਾਜ਼ਾ ਘਟਨਾ ਹੋਈ ਹੈ, ਨਵੇਂ ਜਥੇਦਾਰ ਸਾਹਿਬ ਜਿਹੜੇ ਨੇ ਥਾਪ ਦਿੱਤੇ ਗਏ ਨੇ, ਕੁਲਦੀਪ ਸਿੰਘ ਗੜਗੱਜ ਜਥੇਦਾਰ ਮੰਨਦੇ ਉਹਨਾਂ ਨੂੰ ਕਿ ਨਹੀਂ ਤੁਸੀਂ?
ਹਾਂ, ਮੈਂ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੰਨਦਾ,
ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਸ ਵੇਲੇ ਅੱਜ ਥਾਪੇ ਗਏ ਸਵੇਰੇ 2:50 ਤੇ।
ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਜਥੇਦਾਰ ਲਾਇਆ ਸੀ, ਅਸੀਂ ਉਹਨਾਂ ਨੂੰ ਮੰਨਦੇ। ਸਾਡੀ ਜਿਹੜੀ ਇਹ ਗੱਲਬਾਤ ਚੱਲ ਰਹੀ ਹੈ ਸਿਰਫ ਇਸ ਮਸਲੇ ਤੇ ਚੱਲ ਰਹੀ ਹੈ। ਸਾਨੂੰ ਪਤਾ ਵਾ ਜੋ ਕੁਝ ਸ਼੍ਰੋਮਣੀ ਕਮੇਟੀ ਨੇ ਕੀਤਾ। ਅਸੀਂ ਇਹ ਗੱਲ ਕਹਿੰਦੇ ਆ ਵੀ ਬਾਦਲਾਂ ਦਾ ਕਬਜ਼ਾ ਸ਼੍ਰੋਮਣੀ ਕਮੇਟੀ ਤੋਂ ਛਡਾਉਂਦਿਆਂ ਛਡਾਉਂਦਿਆਂ, ਬਾਦਲਾਂ ਦਾ ਕਬਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹਟਾਉਂਦਿਆਂ ਹਟਾਉਂਦਿਆਂ ਬੀਜੇਪੀ ਨੂੰ ਕਿਉਂ ਦੇਣਾ ਵਾ?
ਕੌਣ ਹੈ ਬੀਜੇਪੀ?
ਆਪਣੇ, ਹਾਂ, gianiharpreetsingh ਆ।
ਕੌਣ ਨੇ?
ਗਿਆਨੀ ਹਰਪ੍ਰੀਤ ਸਿੰਘ ਖੁਦ ਬੋਲ ਰਿਹਾ ਵਾ ਵੀ ਮੇਰੀ ਸੈਂਟਰ ਦੇ ਨਾਲ ਸਿੱਧੀ ਗੱਲ ਆ, ਮੈਂ ਅਮਿਤ ਸ਼ਾਹ ਦੇ ਨਾਲ ਗੱਲ ਕਰਦਾ ਵਾਂ, ਸਭ ਕੁਝ ਹੋ ਰਿਹਾ ਸਾਰਿਆਂ ਦੇ, ਵੇਖੋ ਸਾਰਿਆਂ ਦੇ ਸਾਹਮਣੇ ਆ।
ਉਹ ਕਿਹਦੇ ਚ ਹੈ? ਇਹ ਬੋਲਣ ਦੇ ਨਾਲ ਇਹਦਾ ਮਤਲਬ ਹੈ ਕਿ ਬਾਬਾ ਬੁੱਢਾ ਦਲ ਤੋਂ ਜਿਹੜੇ ਨੇ ਆਪਣੇ 96 ਕਰੋੜੀ ਤੇ ਬਾਬਾ ਬਲਬੀਰ ਸਿੰਘ ਜੀ, ਉਹ ਵੀ ਸਾਹਮਣੇ ਨਿੱਤਰ ਕੇ ਬੋਲੇ ਨੇ। ਇੰਨੀਆਂ ਨਿਹੰਗ ਜਥੀਆਂ ਸਭ ਕੁਝ ਜਥੇਬੰਦੀਆਂ ਬੋਲ ਰਹੀਆਂ ਨੇ, ਸਿੱਖ ਆਗੂ ਬੋਲ ਰਹੇ ਨੇ, ਹੋਰ ਪੰਥਕ ਜਥੇਬੰਦੀਆਂ ਬੋਲ ਰਹੀਆਂ ਨੇ। ਇਹਦਾ ਮਤਲਬ ਕੀ ਹੈ ਕਿ ਸਾਰੇ ਬੀਜੇਪੀ ਚ ਨੇ?
ਨਹੀਂ, ਦੇਖੋ, ਇਹ ਇੱਕ ਔਰਾ ਬਣਦਾ ਵਾ। ਤੁਸੀਂ ਮੈਨੂੰ ਦੱਸੋ ਵੀ ਜਿੰਨਾ ਜਥੇਬੰਦੀਆਂ ਨੇ ਬਾਦਲਾਂ ਦੇ ਨਾਲ ਉਹਨਾਂ ਦੇ ਰਾਜ ਸਮੇਂ ਏਡੀ ਵੱਡੀ ਲੜਾਈ ਲੜੀ ਆ, ਉਹਨਾਂ ਚੋਂ ਕਿਹੜਾ ਬੋਲਿਆ ਦੱਸੋ? ਕੀ ਸਰਦਾਰ ਸਿਮਰਨਜੀਤ ਸਿੰਘ ਮਾਨ ਬੋਲਿਆ ਇਸ ਮਸਲੇ ਤੇ ਕਿਤੇ ਵੀ? ਕੀ ਅੱਜ ਜਿਹੜੇ ਭਾਈ ਬਲਵੰਤ ਸਿੰਘ ਪਾਲੇ ਵਰਗੇ ਦੂਜੇ ਤੀਜੇ ਜਿਹੜੇ ਜਿਨ੍ਹਾਂ ਦੇ ਘਰਾਂ 'ਚ ਰਾਤ ਨੂੰ ਬਾਦਲਾਂ ਦੀ ਪੁਲਿਸ ਉਹਨਾਂ ਨੂੰ ਸੌਣ ਨਹੀਂ ਸੀ ਦਿੰਦੀ ਹੈ, ਕਿੱਡੇ ਕਿੱਡੇ ਬੰਦੇ ਜਿਹੜੇ ਹੋਰ ਨੇ, ਇਹਨਾਂ 'ਚੋਂ ਬੋਲਿਆ ਕੋਈ ਇਸ ਮਸਲੇ ਤੇ?
ਭਾਈ ਲਹਿਣਾ ਕਿਉਂ ਬੋਲ ਰਿਹਾ?
ਇਹ ਕਿਉਂ ਬੋਲ ਰਹੇ ਨੇ?
ਭਾਈ ਲਹਿਣਾ ਕਿਉਂ ਬੋਲ ਰਿਹਾ?
ਅਸੀਂ ਬੋਲ ਰਹੇ ਹਾਂ ਵੀ ਜਿਹੜੀ ਬੀਜੇਪੀ ਹੈ ਸਿੱਖਾਂ ਦੀ ਦੁਸ਼ਮਣ ਜਮਾਤ ਆ। ਇਹਨਾਂ ਨੇ ਬਾਹਰਲੇ ਦੇਸ਼ਾਂ 'ਚ ਜਾ ਕੇ ਭਾਈ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ, ਇਹਨਾਂ ਨੇ ਭਾਈ ਅਵਤਾਰ ਸਿੰਘ ਖੰਡੇ ਨੂੰ ਜਾ ਕੇ ਸ਼ਹੀਦ ਕੀਤਾ, ਇਹਨਾਂ ਨੇ ਭਾਈ ਪਰਮਜੀਤ ਸਿੰਘ ਪੰਜਵੜ ਨੂੰ ਜਾ ਕੇ ਪਾਕਿਸਤਾਨ ਵਿੱਚ ਸ਼ਹੀਦ ਕੀਤਾ। ਇਹ ਸਾਡੇ ਗੁਰਦੁਆਰੇ ਢਾਉਣ ਦੀਆਂ ਗੱਲਾਂ ਕਰਦੇ ਆ, ਇਹ ਪੂਰੇ ਹਿੰਦੁਸਤਾਨ ਨੂੰ ਭੰਗਵਾਂ ਕਰਨਾ ਚਾਹੁੰਦੇ ਆ। ਸਾਡੀ ਲੜਾਈ ਬੀਜੇਪੀ ਦੇ ਨਾਲ ਆ। ਜਿਹੜਾ ਵੀ ਆਗੂ ਬੀਜੇਪੀ ਦੀ ਸਪੋਰਟ ਨਾਲ ਚੱਲੂਗਾ ਜਾਂ ਕਹੂਗਾ ਸਾਡੀ ਉਹਦੇ ਨਾਲ ਸਿੱਧੀ ਗੱਲ ਆ, ਅਸੀਂ ਉਹਦੇ ਨਾਲ ਬਿਲਕੁਲ ਨਹੀਂ ਖੜਾਂਗੇ।
ਮੌਜੂਦਾ ਦੌਰ ਦੇ ਵਿੱਚ ਬੀਜੇਪੀ ਦਾ ਸਭ ਤੋਂ ਵੱਡੇ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਜਿਹਨੂੰ ਤੁਸੀਂ ਕਲੀਅਰ ਕਹਿਣਾ ਚਾਹੁੰਦੇ? ਮੈਂ ਚਾਹੁੰਦਾ ਵੀ ਇੱਕ ਵਾਰੀ ਦਰਸ਼ਕਾਂ ਨੂੰ ਫਿਰ ਪਤਾ ਲੱਗ ਜੇ, ਤੁਸੀਂ ਦੱਸ ਦਿਓ ਬੀਜੇਪੀ ਨਾਲ ਕਿਹੜਾ ਕਨੈਕਸ਼ਨ ਹੈ।
ਮੈਂ ਕਿਹਾ ਜੀ ਇਹ ਦੇਖੋ, ਇਹ ਮਸਲਾ ਜਿਹੜਾ ਚੱਲਿਆ ਉਹ ਵੀ ਹੌਲੀ ਹੌਲੀ ਸਾਹਮਣੇ ਆ ਜਾਣਾ। ਇੱਕ ਤਾਂ ਬਾਬਾ ਹਰਨਾਮ ਸਿੰਘ ਧੁੰਮਾ ਲਾ ਲਓ, ਜਿਨ੍ਹਾਂ ਨੇ ਸ਼ਰੇਆਮ ਬੀਜੇਪੀ ਦੇ ਵਾਸਤੇ ਵੋਟਾਂ ਮੰਗੀਆਂ। ਦੂਜਾ ਤੁਸੀਂ ਸਾਰਾ ਜਿੰਨਾ ਮਸਲਾ ਚੱਲ ਰਿਹਾ ਵਾ ਗਿਆਨੀ ਹਰਪ੍ਰੀਤ ਸਿੰਘ ਤੋਂ ਹੀ ਚੱਲ ਰਿਹਾ। ਗਿਆਨੀ ਹਰਪ੍ਰੀਤ ਸਿੰਘ ਨੂੰ ਸੈਂਟਰ ਦੇ ਵੱਲੋਂ ਉਭਾਰਿਆ ਜਾ ਰਿਹਾ, ਉਹਦੀਆਂ ਸਾਜ਼ਿਸ਼ ਚੱਲ ਰਹੀਆਂ।
ਤਾਂ ਜੋ ਹਰਪ੍ਰੀਤ ਸਿੰਘ ਨਾਲ ਕੀਤਾ ਗਿਆ, ਜਿੱਦਾਂ ਉਹਨਾਂ ਨੂੰ ਤਖਤ ਸਾਹਿਬ ਤੋਂ ਹਟਾ ਦਿੱਤਾ ਗਿਆ, ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਨੂੰ ਤੇ SGPC ਨੂੰ ਇਸ ਚੀਜ਼ ਦਾ ਪਤਾ ਲੱਗ ਚੁੱਕਾ ਸੀ?
ਹਾਂ,
ਉਹਨਾਂ ਨੂੰ ਸਮਝ ਕੇ ਤੇ ਸਾਰਾ ਕੰਮ ਕਰਵਾਤਾ।
ਜਦੋਂ ਗਿਆਨੀ ਹਰਪ੍ਰੀਤ ਸਿੰਘ ਆਪ ਹੀ ਬੋਲ ਚੁੱਕਾ ਵਾ ਵੀ ਸਾਡੀ ਸੈਂਟਰ ਨਾਲ ਗੱਲ ਹੈਗੀ ਆ, ਤੇ ਫਿਰ ਉਹਨਾਂ ਨੂੰ ਪਤਾ ਲੱਗਣਾ। ਜਦੋਂ ਕੌਮ ਨੂੰ ਪਤਾ ਲੱਗ ਗਿਆ ਤੇ ਇਹਨਾਂ ਨੂੰ ਵੀ ਪਤਾ ਲੱਗਣਾ ਸੀ।
ਤਾਂ ਜੋ ਐਕਸ਼ਨ ਹੋਇਆ, ਜੋ ਰਿਐਕਸ਼ਨ ਹੋਇਆ, ਇਹ ਇਸੇ ਗੱਲ ਦਾ ਹੀ।
ਇਹ ਪਹਿਲੋਂ ਨਹੀਂ ਹੋਏ, ਇਹ ਪਹਿਲੋਂ ਵੀ ਹੋਏ। ਇਹ ਕਿਤੇ ਨਵੇਂ ਗਿਆਨੀ ਹਰਪ੍ਰੀਤ ਸਿੰਘ ਨਾਲ ਹੀ ਹੋਏ ਆ। ਜਿੱਦਣ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਕਮੇਟੀ ਨੇ ਲਾਇਆ ਸੀ, ਉਦਣ ਸ਼੍ਰੋਮਣੀ ਕਮੇਟੀ ਚੰਗੀ, ਜੇ ਅੱਜ ਲਾਹ ਦਿੱਤਾ ਤੇ ਅੱਜ ਸ਼੍ਰੋਮਣੀ ਕਮੇਟੀ
ਅੱਛਾ, ਲੋਕ ਕਹਿ ਰਹੇ ਨੇ ਕਿ ਬਹੁਤ ਸਿਆਣਪ ਦਾ ਕੰਮ ਕੀਤਾ ਹੈ SGPC ਨੇ, ਬੜੀ ਹੀ ਅਕਲ ਵਰਤੀ ਹੈ, ਸਵੇਰੇ ਸਵੇਰੇ ਕੰਮ ਮੁਕਾ ਲਿਆ।
ਮੈਂ ਲੋਕ ਹਾਂ
ਜੇ ਕਿਤੇ ਦਿਨੇ ਹੁੰਦਾ ਤਾਂ ਕਹਿੰਦੇ ਖੂਨ ਖਰਾਬਾ ਬੜਾ ਹੋਣਾ ਸੀ, ਬੜੀ ਲਾਲਾ ਲਾਲਾ ਹੋਣੀ ਸੀ, ਬੜੀ ਵੱਢ ਕੱਟ ਹੋਣੀ ਸੀ।
ਕੁਝ ਵੀ ਹੋ ਸਕਦਾ ਸੀ।
ਇਹ ਸਨ
ਜਦੋਂ ਨਿਹੰਗ ਸਿੰਘ ਜਥੇਬੰਦੀਆਂ ਨੇ ਇਹ ਗੱਲ ਕਹਿ ਦਿੱਤੀ ਵੀ ਅਸੀਂ ਇਹ ਕੰਮ ਨਹੀਂ ਹੋਣ ਦੇਣਾ, ਜਦੋਂ ਇੱਕ ਧਿਰ ਖੜ ਜੇ ਉੱਥੇ ਜਾ ਕੇ ਵੀ ਨਹੀਂ ਹੋਣ ਦੇਣਾ, ਤੇ ਕੁਝ ਵੀ ਹੋ ਸਕਦਾ ਉੱਥੇ।
ਜੀ।
ਹਾਂ
ਤੇ ਜਿਹੜੀ ਧਿਰਾਂ ਕਹਿਣ ਵਾਲੀਆਂ ਸੀ ਵੀ ਇਹ ਕੰਮ ਨਹੀਂ ਹੋਣ ਦੇਣਾ, ਉਹ ਪੰਥਕ ਸੀ ਕਿ ਬੀਜੇਪੀ?
ਹਾਂ, ਉਹ ਧਿਰਾਂ ਪੰਥਕ ਤਾਂ ਸੀ ਜੇ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਵੀ ਇਹ ਇਦਾਂ ਦਾ ਸਟੈਂਡ ਲੈਂਦੀਆਂ। ਤੇ ਮੈਂ ਕਿਹਾ ਇਹ ਜਿੰਨੇ ਜੋ ਸਮਝਣਾ ਸਮਝੀ ਜਾਵੇ।
ਇਹਦਾ ਮਤਲਬ ਤੁਸੀਂ ਉਹਨਾਂ ਨੂੰ ਬੀਜੇਪੀ ਵਾਲੇ ਕਹਿ ਰਹੇ ਹੋ।
ਅਸੀਂ ਇਹ ਗੱਲ ਕਹਿੰਦੇ ਆ ਵੀ ਅੱਜ ਮਰਿਆਦਾ ਇੰਨੀ ਚੇਤੇ ਆਈ ਆ, ਜਥੇਦਾਰ ਵੱਡੇ ਤੇ ਗੁਰੂ ਗ੍ਰੰਥ ਸਾਹਿਬ ਵੱਡਾ, ਜਥੇਦਾਰਾਂ ਦਾ ਲੱਥਣਾ ਵੱਡਾ ਜਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲਣੇ ਵੱਡੇ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਉਦੋਂ ਇਹ ਬੰਦੇ ਚੁੱਪ ਰਹੇ।
ਤੇ ਅੱਜ ਜਥੇਦਾਰਾਂ ਦੇ ਲੱਥਣ ਨਾਲ ਕੀ ਹੋ ਗਿਆ? ਅੱਜ gianiharpreetsingh ਦੇ ਲੱਥਣ ਨਾਲ ਇਹਨਾਂ ਨੂੰ ਕੀ ਫਰਕ ਪੈ ਗਿਆ?
ਆਖਰੀ ਸਵਾਲ ਕਿ ਭਾਈ ਲਹਿਣਾ ਜੀ, ਤੁਸੀਂ ਬੜੇ ਗਰਜਵੇਂ ਬੋਲਾਂ ਦੇ ਵਿੱਚ ਬੜੇ ਤਿੱਖੇ ਪ੍ਰਹਾਰ ਕਰ ਰਹੇ ਹੋ, ਬੜੇ ਤਲਖ ਤੇਵਰਾਂ ਦੇ ਵਿੱਚ ਤੁਸੀਂ ਗੱਲ ਕਰ ਰਹੇ ਹੋ, ਤੁਸੀਂ ਕਿਹੜੀ ਏਜੰਸੀ ਚੋਂ?
ਮੈਂ ਜਿਹੜੀ ਵੀ ਏਜੰਸੀ ਚੋਂ ਜਿੰਨੇ ਸਮਝਣਾ ਰਛਪਾਲ ਜੀ, ਤੁਸੀਂ ਸਮਝਣਾ।
ਕੌਣ ਬੁਲਵਾ ਰਿਹਾ ਤੁਹਾਨੂੰ? ਕੌਣ ਬੁਲਵਾ ਰਿਹਾ?
ਸਾਡਾ ਇਹ ਮਨ ਬੋਲ ਰਿਹਾ ਹੈ, ਅਸੀਂ ਆਪਣੇ ਆਪ ਤੋਂ ਬੋਲ ਰਹੇ, ਸਾਨੂੰ ਇਹ ਦੀਦਾ ਵਾ ਵੀ ਇਹ ਜੋ ਕੁਝ ਵੀ ਇਹ ਬਹੁਤ ਸਾਰੇ ਸਿੱਖਾਂ ਨੂੰ ਇਸ ਗੱਲ ਦੀ ਸਮਝਿਆ, ਕੋਈ ਬੋਲੇ ਚਾਹੇ ਨਾ ਬੋਲੇ, ਇਹ ਵੱਡੀਆਂ ਤਾਕਤਾਂ ਸੈਂਟਰ ਜਿਹੜਾ ਵਾ ਇਹ ਸ਼੍ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਨਾ ਚਾਹੁੰਦਾ ਔਰ ਇਹ ਬੜੇ ਵੱਖਰੇ ਤਰੀਕੇ ਨਾਲ ਕਰਨਾ ਚਾਹੁੰਦਾ ਵਾ। ਸਾਡੀ ਇੱਕੋ ਇੱਕ ਆ ਵੀ ਬਾਦਲਾਂ ਨੂੰ ਵੀ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਕਬਜ਼ੇ ਚੋਂ ਲਾਹ ਕੇ ਪਰੇ ਮਾਰੋ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਇਹ ਸਾਰਾ ਕੁਝ ਬੀਜੇਪੀ ਦੀ ਝੋਲੀ ਦੇ ਵਿੱਚ ਪਾ ਦਿਓ।
ਬਹੁਤ ਬਹੁਤ ਸ਼ੁਕਰੀਆ ਭਾਈ ਲਹਿਣਾ ਜੀ। ਸੋ ਦਮਦਮੀ ਟਕਸਾਲ ਤੋਂ ਭਾਈ ਲਹਿਣਾ ਸਿੰਘ ਜੀ, ਉਹਨਾਂ ਦਾ ਕਹਿਣਾ ਕਿ ਅਸੀਂ ਤਾਂ ਇੱਕੋ ਹੀ ਐਸੇ ਸ਼ਖਸ ਨੇ ਜਿਨ੍ਹਾਂ ਨੂੰ ਜਥੇਦਾਰ ਮੰਨਦੇ ਨੇ, ਉਹ ਨੇ ਭਾਈ ਜਗਤਾਰ ਸਿੰਘ ਜੀ ਹਵਾਰਾ। ਭਾਈ ਲਹਿਣਾ ਜੀ ਤੋਂ ਉਹਨਾਂ ਦੀ ਟਕਸਾਲ ਹੈ ਤੇ ਇੱਦਾਂ ਦੀ ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਭਾਈ ਜਗਤਾਰ ਸਿੰਘ ਹਵਾਰਾ ਨੂੰ ਆਪਣਾ ਜਥੇਦਾਰ ਮੰਨਦੀਆਂ ਨੇ। ਪਰ ਮੌਜੂਦਾ ਸਮੇਂ ਦੇ ਵਿੱਚ ਵੱਡੀ ਚਿੰਤਾ ਇਹਨਾਂ ਜ਼ਾਹਰ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਮਹਾਰਾਸ਼ਟਰ, ਹਰਿਆਣਾ, ਪਟਨਾ ਸਾਹਿਬ ਤੇ ਦਿੱਲੀ, ਇੱਥੋਂ ਦੀਆਂ ਕਮੇਟੀਆਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਬੰਦੇ ਉੱਥੇ ਬੈਠ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ SGPC ਦੇ ਉੱਤੇ ਵੀ ਕਿਤੇ ਬੀਜੇਪੀ ਜਿਹੜੀ ਕਾਬਜ਼ ਨਾ ਹੋ ਜਾਵੇ। ਇਹ ਤਾਂ ਜਿਹੜੇ ਸੰਕੇਤ ਸੀਗੇ ਸਿੱਧੇ ਸਿੱਧੇ ਸ਼੍ਰੋਮਣੀ ਅਕਾਲੀ ਦਲ ਨੂੰ ਹੋ ਚੁੱਕੇ ਸੀ, SGPC ਨੂੰ ਹੋ ਚੁੱਕੇ ਸੀ। ਬੇਸ਼ੱਕ ਉਹਨਾਂ ਨੇ ਇਸ ਬੀਜੇਪੀ ਦੇ ਗਲਬੇ ਦੇ ਵਿੱਚੋਂ ਕੱਢਣ ਵਾਸਤੇ ਇਹ ਭਾਵੇਂ ਜਿਹੜਾ ਮਰਜ਼ੀ ਐਕਸ਼ਨ ਲਿਆ, ਸੰਗਤਾਂ ਨੂੰ ਇਸ ਵੇਲੇ ਜਿਹੋ ਜਿਹਾ ਮਰਜ਼ੀ ਲੱਗ ਰਿਹਾ ਹੋਵੇ, ਪਰ ਇਸ ਮੌਕੇ ਜਿਹੜੇ ਸਾਨੂੰ ਭਾਈ ਲਹਿਣਾ ਜੀ ਕਹਿ ਰਹੇ ਨੇ ਕਿ ਇਹ ਸਾਰਾ ਕੁਝ ਬੀਜੇਪੀ ਦੀ ਹੀ ਦੇਣ ਹੈ, ਬੀਜੇਪੀ ਦੀਆਂ ਚਾਲਾਂ ਨੇ। ਜਿਹੜੇ ਲੋਕ ਅੱਜ ਤੱਕ ਨਹੀਂ ਬੋਲੇ, ਬੇਅਦਬੀਆਂ ਤੇ ਨਹੀਂ ਬੋਲੇ, ਐਡੇ ਐਡੇ ਕਾਂਡ ਹੋਏ ਉਦੋਂ ਨਹੀਂ ਬੋਲੇ, ਪਰ ਉਹ ਅਚਾਨਕ ਉਹਨਾਂ ਦੇ ਮੂੰਹ ਦੇ ਵਿੱਚ ਜ਼ੁਬਾਨ ਕਿਵੇਂ ਆ ਗਈ, ਉਹ ਲਲਕਾਰੇ ਕਿਵੇਂ ਮਾਰਨ ਲੱਗ ਪਏ, ਉਹ ਵੰਗਾਰਨ ਕਿਵੇਂ ਲੱਗ ਪਏ ਔਰ ਕਿਸ ਤਰੀਕੇ ਦੇ ਨਾਲ ਉਹਨਾਂ SGPC ਤੇ ਬਾਦਲਾਂ ਦੇ ਅੱਗੇ ਅੱਖਾਂ ਕੱਢੀਆਂ ਨੇ, ਲਾਲ ਲਾਲ ਅੱਖਾਂ ਕੱਢੀਆਂ ਨੇ, ਇਹਦੇ ਵੀ ਕਈ ਮਾਇਨੇ ਨੇ। ਔਰ ਉਹਨਾਂ ਦਾ ਕਹਿਣਾ ਹੈ ਕਿ ਇਹਦੇ ਪਿੱਛੇ ਸਿਰਫ ਔਰ ਸਿਰਫ ਬੀਜੇਪੀ ਹੈ। ਔਰ ਬਾਕੀ ਭਾਈ ਲਹਿਣਾ ਜੀ ਦੇ ਵਿਚਾਰਾਂ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ, ਦੱਸਿਓ ਜ਼ਰੂਰ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।